ਹਲਕਾ ਦੱਖਣੀ ਅਧੀਨ ਆਉਂਦੇ ਰਮਿੰਦਰ ਸਿੰਘ ਬੁਲਾਰੀਆ ਪਾਰਕ ਦਾ ਸਫਾਈ ਪੱਖੋਂ ਬੁਰਾ ਹਾਲ ਹੈ। ਥਾਂ ਥਾਂ ਤੇ ਲੱਗੇ ਕੂੜੇ ਦੇ ਢੇਰ ਉੱਥੇ ਸੈਰ ਕਰਨ ਵਾਲੇ ਲੋਕਾਂ ਲਈ ਪਰੇਸ਼ਾਨੀਆਂ ਦਾ ਕਾਰਨ ਬਣ ਰਹੇ ਨੇ। ਉਹਨਾਂ ਨੇ ਕਿਹਾ ਕਿ ਸਰਕਾਰ ਅਤੇ ਨਗਰ ਨਿਗਮ ਪ੍ਰਸ਼ਾਸਨ ਦਾ ਇਸ ਵੱਲ ਕੋਈ ਵੀ ਧਿਆਨ ਨਹੀਂ ਹੈ। ਉਹਨਾਂ ਆਖਿਆ ਕਿ ਨੇੜੇ ਹੀ ਗੁਰਦੁਆਰਾ ਸ਼ਹੀਦਗੰਜ ਸਾਹਿਬ ਹੈ ਅਤੇ ਵੱਡੀ ਗਿਣਤੀ ਵਿੱਚ ਲੋਕ ਇੱਥੇ ਮੱਥਾ ਟੇਕਣ ਲਈ ਆਉਂਦੇ ਹਨ, ਪਰ ਦੂਜੇ ਪਾਸੇ ਨੇੜੇ ਹੀ ਪਾਰਕ ਵਿੱਚ ਕੂੜੇ ਦੇ ਢੇਰ ਲੱਗੇ ਹੋਏ ਹਨ। ਲੋਕਾਂ ਨੇ ਆਖਿਆ ਕਿ ਇਹ ਪਾਰਕ ਰਾਜਨੀਤੀ ਦੀ ਭੇਟ ਚੜ੍ਹ ਗਿਆ ਹੈ, ਕਿਉਂਕਿ ਇਸ ਬਾਗ ਦਾ ਪਹਿਲਾ ਨਾਮ ਕਸ਼ਤਰੀ ਬਾਗ ਹੁੰਦਾ ਸੀ। ਉਸ ਤੋਂ ਬਾਅਦ ਇਸ ਦਾ ਨਾਮ ਰਮਿੰਦਰ ਸਿੰਘ ਬੁਲਾਰੀਆ ਪਾਰਕ ਰੱਖਿਆ ਗਿਆ, ਪਰ ਇਸ ਪਾਰਕ ਨੂੰ ਨਗਰ ਨਿਗਮ ਅਤੇ ਸਰਕਾਰ ਵੱਲੋਂ ਅਣਗੌਲਿਆ ਰੱਖਿਆ ਗਿਆ। ਥਾਂ ਥਾਂ ਤੇ ਕੂੜੇ ਦੇ ਢੇਰ ਲੱਗੇ ਹੋਏ ਹਨ ਅਤੇ ਪਾਰਕ ਵਿੱਚ ਜੋ ਫੁਵਾਰੇ ਲੱਗੇ ਹੋਏ ਹਨ, ਉਹ ਵੀ ਟੁੱਟ ਗਏ ਹਨ। ਲੋਕਾਂ ਨੇ ਕਿਹਾ ਹੈ ਕਿ ਇਸ ਦੀ ਜਲਦ ਮੁਰੰਮਤ ਕਰਵਾਈ ਜਾਵੇ।
ਇਹ ਸਵਰਗਵਾਸੀ ਰਮਿੰਦਰ ਸਿੰਘ ਬੁਲਾਰੀਆ ਪਾਰਕ ਆ ਜੀ। ਇਹ ਹਾਲਾਤ ਇੱਥੇ ਇੰਨੇ ਕੁ ਮਾੜੇ ਹੋ ਚੁੱਕੇ ਨੇ ਹੁਣ ਇਸ ਵਕਤ ਦਾ ਹਾਲਾਤ ਕਿਹੜੇ ਮਾੜੇ ਵੇਖੇ ਆ ਤੁਸੀਂ ਜੀ ਵੀਡੀਓ ਮਗਰ, ਠੀਕ ਹੈ ਜੀ, ਬੁਲਾਰੀਆ ਸਾਹਿਬ ਦੀ, ਸਵਰਗਵਾਸੀ ਰਮਿੰਦਰ ਸਿੰਘ ਬੁਲਾਰੀਆ ਸਾਹਿਬ ਦੀ ਫੋਟੋ ਲੱਗੀ ਆ। ਆਹ ਜਿਹੜੇ ਪਾਰਕ ਦੇ ਹਾਲਾਤ ਹੋਏ ਆ ਨਾ, ਇਹ ਮੌਜੂਦਾ ਸਰਕਾਰ ਨਾ ਕੁੰਭਕਰਨ ਦੀ ਨੀਂਦ ਸੁੱਤੀ ਹੋਈ ਹੈ, ਕੁੰਭਕਰਨ ਦੀ ਨੀਂਦ। ਮੈਂ ਉਹਨਾਂ ਨੂੰ ਕਹਿੰਦਾ ਮੈਂ ਜਾਗੋ, ਇਹ ਜਾਗਣਾ ਕਦੋਂ ਆ? ਵੇਖੋ ਭਗਵੰਤ ਮਾਨ ਤੇ ਵੱਡੀਆਂ ਵੱਡੀਆਂ ਗੱਲਾਂ ਕਰਦਾ ਇਹ ਮੁੱਖ ਮੰਤਰੀ ਸਾਹਿਬ, ਕੀ ਉਹ ਤੁਹਾਡੀ ਟੀਮ ਥੱਲੇ ਕੀ ਕਰਦੀ ਪਈ ਆ? ਕਿ ਉਹ ਜਾਗਦੀ ਨਹੀਂ ਪਈ? ਉਹਨਾਂ ਨੂੰ ਜਾਗਣਾ ਚਾਹੀਦਾ ਵਾ। ਜੇ ਆ ਇੱਧਰ ਵੇਖੋ ਜੀ, ਜੂਵਿਆਂ ਦਾ ਅੱਡਾ ਬਣਿਆ ਜੇ। ਪਹਿਲੋਂ ਜੇ ਵੇਖਾਂਗੇ ਨਾ ਇੰਦਰਬੀਰ ਸਿੰਘ ਬੁਲਾਰੀਆ, ਚਲੋ ਮੈਂ ਉਹਨਾਂ ਦਾ ਪਤਾ ਕਿਉਂ ਇਹ ਫੈਨ ਆ, ਉਹ ਠੀਕ ਆ, ਹੱਕ ਸੱਚ ਦੀ ਲੜਾਈ ਲੜਦਾ ਸੀ ਪਹਿਲੋਂ, ਠੀਕ ਆ। ਜੇ ਮਗਰਲੇ ਬੰਨੇ ਵੇਖੇ ਸਟੇਡੀਅਮ ਬਣੀਆਂ, ਸਟੇਡੀਅਮ ਦੇ ਵਿੱਚ ਵੇਖੋ, ਮੈਂ ਸਮਾਜ ਸੇਵੀ ਦੇ ਤੌਰ 'ਤੇ ਕਹਿ ਰਿਹਾ, ਮੈਂ ਐਮ ਐਲ ਏ ਲੋ ਚੋਣ ਲੜੀ ਹੈ ਜੀ ਹਲਕਾ ਦੱਖਣੀ ਤੋਂ, ਰਿਪਬਲਿਕਨ ਪਾਰਟੀ ਆਫ ਇੰਡੀਆ ਤੋਂ, ਕੇਂਦਰ ਦੇ ਮੰਤਰੀ ਰਾਮਦਾਸ ਅਠਾਵਲੇ, ਮੈਂ ਉਹਨਾਂ ਨਾਲ ਚੋਣ ਲੜੀ ਆ। ਇਹ ਜਿਹੜੇ ਹਾਲਾਤ ਇਹੋ ਜਿਹੇ ਬਣਾਤੇ ਆ, ਇਹ ਸਰਕਾਰ ਭਾਜੀ ਗੁੰਗੀ ਬੋਲੀ ਆ, ਇਹ ਗੱਲਾਂ ਕਰਨ ਵਾਲੀ ਆ, ਇਹਨਾਂ ਨੂੰ ਪਾਰਕ ਨਹੀਂ ਦੇਖਦੀ ਇੱਥੇ। ਇਹ ਵੇਖੋ ਸ਼ਹੀਦਾਂ ਸਾਹਿਬ ਨਜ਼ਦੀਕ ਹੀ ਆ, ਇੱਥੇ ਅੱਡੇ ਬਣਾਤੇ ਜੂਵੇ ਦੇ। ਆ ਮਗਰਲੇ ਬੰਨੇ ਸਟੇਡੀਅਮ ਵੇਖਿਓ ਕਿਤੇ ਜਾ ਕੇ ਭਾਜੀ, ਉੱਥੇ ਬੁਲਾਰੇ ਸਾਹਿਬ ਨੇ ਜੇ ਲਿਆਂਦਾ ਸੀ ਨਾ, ਇਹ ਹਾਲਾਤ ਇਹੋ ਜਿਹੇ। ਮੈਂ ਪਤਾ ਕੀ ਕਹਿਣਾ ਚਾਹੁੰਦਾ, ਮੈਂ ਸੀ ਐਮ ਸਾਹਿਬ ਆਓ ਮੇਰੇ ਨਾਲ ਆਓ, ਮੈਂ ਤੁਹਾਨੂੰ ਨਾਲ ਇੱਥੇ ਬੁਲਾਰੀਏ ਪਾਰਕ ਤੇ ਲੈ ਕੇ ਜਾਂਦਾ। ਤੁਸੀਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਜੇ, ਕੋਈ ਕਹਿੰਦਾ ਜੀ ਭਾਜੀ ਇੱਥੇ ਕਹਿੰਦੇ ਨਾਮ ਬਦਲ ਲਓ, ਨਾਮ ਬਦਲ ਕੇ ਕੀ ਸਹੀ ਹੋ ਜਾਏਗਾ ਭਾਜੀ? ਇਹ ਜੇ ਨਾਮ ਬਦਲ ਕੇ ਸਹੀ ਥੋੜ੍ਹਾ ਹੋਣਾ ਵਾ ਭਾਜੀ, ਇੱਥੇ ਬਿਮਾਰੀਆਂ ਨਾਲ ਜਾਂਦੀਆਂ ਵਾ। ਇੱਥੇ ਵੇਖੋ ਮੇਰੇ ਅਵਾਰਾ ਕੁੱਤੇ ਵੇਖੋ ਘੁੰਮਦੇ ਪਏ ਨੇ, ਜੇ ਕੋਈ ਇੱਥੇ ਸੈਲ ਕਰਨ ਵਾਸਤੇ ਉਹਨਾਂ ਨੇ ਲੱਤ ਫੜ ਲਈ ਤਾਂ ਫਿਰ ਕੌਣ ਜ਼ਿੰਮੇਵਾਰ ਆ?
ਵੱਡੀਆਂ ਵੱਡੀਆਂ ਗੱਲਾਂ
ਗੱਲਾਂ ਤੇ ਬਹੁਤ ਵੱਡੀਆਂ ਵੱਡੀਆਂ ਕਰਦੇ ਨੇ। ਇੱਥੇ ਨਾਕਾਮੀ ਪਤਾ ਕਿਹਨਾਂ ਦੀ? ਜੇ ਕਾਰਪੋਰੇਸ਼ਨ ਵਾਲਿਆਂ ਦੀ ਨਾਕਾਮੀ ਆ, ਬੜੇ ਵੱਡੇ ਦਾਅਵੇ ਕਰਦੇ ਨੇ ਇਹਨਾਂ ਦੀ। ਮੈਂ ਸਮਾਜ ਸੇਵੀ ਦੇ ਤੌਰ 'ਤੇ ਮੈਂ ਕਹਿੰਦਾ ਮੈਂ ਭਾਜੀ, ਮੈਂ ਠੋਕ ਕੇ ਕਹਿੰਦਾ ਜੀ, ਮੈਂ ਚਲੋ ਵਿਚਰਦਾ ਵੀ ਹਾਂ, ਪੱਤਰਕਾਰੀ ਤੌਰ 'ਤੇ ਵੀ ਵਿਚਰਦਾ ਰਿਹਾ ਵਾਂ, ਪਰ ਇਹ ਹਾਲਾਤ ਜਿਹੜੇ ਮੈਂ ਵੇਖੇ ਨਾ, ਪਹਿਲੀ ਵਾਰੀ ਵੇਖੇ ਜੀ ਇਹੋ ਜਿਹੀ ਸਰਕਾਰ ਦੇ। ਇਹ ਹਾਲਾਤ ਬਹੁਤ ਮਾੜੇ ਨੇ। ਇਹ ਆਉਣ ਵਾਲੇ ਨਤੀਜੇ ਜਿਹੜੇ ਨਾ ਇਹ ਨਿਕਲ ਆਉਣੇ ਨੇ। ਲੋਕੀ ਵੇਖੋ ਲਾਗੇ ਵੇਖੋ ਸਾਰਿਆਂ ਵਾਸਤੇ ਪਾਰਕ ਬਣੀ ਸੀ ਬੜੀ ਵਧੀਆ, ਲੋਕੀ ਕਹਿੰਦੇ ਸੈਲ ਕਰਾਂਗੇ, ਇਹਨੂੰ ਵਧੀਆ ਲੋਕੀ ਰਣਜੀਤ ਐਵਨੀ ਜਾ ਕੇ ਸੈਲ ਕਰਕੇ ਆਉਂਦੇ ਨੇ, ਕੰਪਨੀ ਬਾਗ ਜਾਂਦੇ ਨੇ। ਇਹ ਇੱਥੇ ਵੀ ਆਪਾਂ ਜੇ ਇੱਥੋਂ ਦੇ ਜੇ ਵਿਧਾਇਕ ਇੰਦਰਬੀਰ ਸਿੰਘ ਬੁਲਾਰੀਆ ਸੀ, ਉਹਨਾਂ ਦੇ ਪਿਤਾ ਜੀ ਦੇ ਨਾਂ 'ਤੇ ਜੇ ਬਣੀ ਆ ਨਾ, ਉਹਨਾਂ ਨੇ ਬੜਾ ਸਮਾਂ ਸਾਂਭ ਸੰਭਾਲ ਰੱਖਣੀ ਸੀ, ਮੈਨੂੰ ਪਤਾ। ਇਹ ਮੈਂ ਕਹਿੰਦਾ।
ਇਹ ਸਾਡੀ ਬੜੀ ਮਾੜੀ ਕਿਸਮਤ ਆ। ਇੱਥੋਂ ਦੇ ਜਿਹੜੇ ਮੈਂ ਕਹਿੰਦਾ ਵਿਧਾਇਕ ਸਾਹਿਬ ਇੰਦਰਬੀਰ ਸਿੰਘ ਨਿੱਝਰ ਆ, ਉਹਨਾਂ ਦਾ ਇੰਦਰਬੀਰ ਸਿੰਘ ਬੁਲਾਰੀਆ, ਉਹਨਾਂ ਦਾ ਨਾਂ ਇੰਦਰਬੀਰ ਸਿੰਘ ਨਿੱਝਰ, ਨਾਂ ਤੇ ਇੱਕੋ ਹੀ ਆ, ਉਹਨਾਂ ਦਾ ਇੰਦਰਬੀਰ ਸਿੰਘ ਆ, ਉਹਨਾਂ ਦਾ ਵੀ ਇੰਦਰਬੀਰ, ਉੱਧਰ ਨਿੱਝਰ ਆ ਤੇ ਉੱਧਰ ਮੈਂ ਨਿੱਝਰ ਸਾਹਿਬ ਤੁਹਾਨੂੰ ਬੇਨਤੀ ਕਰਦਾ ਵਾਂ, ਇੱਥੋਂ ਦੇ ਹਾਲਾਤ ਜ਼ਰੂਰ ਵੇਖ ਲਿਓ। ਮੈਂ ਵੀ ਐਮ ਐਲ ਏ ਤੁਹਾਡੇ ਅੱਗੇ ਹਰਿਆ ਵਾਂ, ਠੀਕ ਹੈ ਜੀ। ਮੇਰਾ ਨਾਂ ਵੀ ਉੱਥੇ ਆ, ਮੇਰਾ ਅੱਜ ਵੀ ਗੂਗਲ 'ਤੇ ਨਾਂ ਬੋਲਦਾ ਵਾ। ਬੁਲਾਰੀਆ ਸਾਹਿਬ ਵੀ ਹਰੇ ਨੇ, ਮੈਂ ਵੀ ਹਰਿਆ ਵਾਂ ਕਿ ਨਹੀਂ, ਆਪਣੇ ਤਲਵੀਰ ਜੀ ਵੀ ਹਰੇ ਨੇ ਅਕਾਲੀ ਦਲ ਵੱਲੋਂ। ਪਰ ਮੈਂ ਕਹਿੰਦਾ ਯਾਰ ਜਾਗੋ।
ਕੱਲੀ ਤੁਸੀਂ ਬੁਲਾਰੀਆ ਪਾਰਕ ਨੂੰ ਨਾ ਵੇਖੋ, ਗੰਦਗੀ ਦੇ ਢੇਰ ਲੱਗੇ ਜਿਹੜੇ ਅੱਜ ਹਰ ਵਾਰਡ 'ਚ ਹਰ ਗਲੀ 'ਚ ਗੰਦਗੀ ਦੇ ਢੇਰ ਲੱਗੇ ਆ, ਕੂੜੇ ਦੇ ਡੰਪ ਬਣ ਗਏ ਆ। ਸਾਰਾ ਦੱਖਣੀ ਹਲਕਾ ਕੀ ਪੂਰਾ ਅੰਮ੍ਰਿਤਸਰ ਹੀ ਜਿਹੜਾ ਇਹ ਵੇਲੇ ਕੂੜੇ ਦਾ ਡੰਪ ਬਣ ਚੁੱਕਾ, ਨਾ ਹੀ ਕੋਈ ਸਾਫ਼ ਸਫਾਈ ਆ। ਇਹ ਤੁਸੀਂ ਬਾਕੀ ਵੇਖ ਹੀ ਰਹੇ ਨੇ ਤੁਸੀਂ, ਤੁਹਾਡਾ ਤੇ ਰੋਜ਼ ਦਾ ਕੰਮ ਆ ਪੱਤਰਕਾਰੀ ਕਰਨ ਦੇ, ਤੁਸੀਂ ਸਾਡੇ ਭਰਾ ਜੇ। ਬਾਹਰ ਹੀ ਹਾਲਾਤ ਵੇਖ ਲਓ, ਕੂੜੇ ਦੇ ਢੇਰ ਲੱਗੇ ਆ। ਭਾਈ ਇਹ ਤੁਹਾਨੂੰ ਜੇ ਕਿਸੇ ਪਾਸੇ ਸਮਾਰਟ ਸਿਟੀ ਲੱਗਦੀ ਦੱਸੋ, ਲੱਗਦੀ ਤੁਹਾਨੂੰ ਵੀ ਇਹ ਸਮਾਰਟ ਸਿਟੀ ਆ? ਇਹ ਮੇਰੇ ਹਿਸਾਬ ਨਾਲ ਅੰਮ੍ਰਿਤਸਰ ਦੀ ਇਹ ਵੇਲੇ ਸਭ ਤੋਂ ਮਾੜਾ ਹਲਕੀ ਹਲਕਾ ਦੱਖਣੀ ਹੋ ਗਿਆ। ਵੈਸੇ ਤਾਂ ਅੰਮ੍ਰਿਤਸਰ ਦੇ ਹਾਲਾਤ ਇੰਨੇ ਮਾੜੇ ਆ, ਅੱਜ ਤੁਹਾਨੂੰ ਆਪਾਂ ਆਪਣੀ ਵਾਰਡ 'ਚ ਹੀ ਵਿਖਾ ਦਾਂਗੇ। ਇਹ ਵੇਲੇ ਸੀਵਰਾਂ ਦੀ ਲੋਕੀ ਗੰਦਾ ਪਾਣੀ ਪੀਣ ਨੂੰ ਮਜਬੂਰ ਹੋਏ ਪਏ ਇਸ ਵੇਲੇ, ਹਾਲਾਤ ਬਹੁਤ ਮਾੜੇ ਆ। ਚਲੋ ਬਾਕੀ ਸਤਾਈ ਦੇ ਵਿੱਚ ਜਨਤਾ ਨੇ ਦੱਸ ਦੇਣਾ ਰਿਜ਼ਲਟ ਦੇ ਕੇ। ਇਹ ਤੇ ਬਿਮਾਰੀਆਂ ਲੈ ਬਿਮਾਰੀਆਂ ਲੈ ਕੇ ਜਾਂਦੇ ਆ ਇੱਥੋਂ ਲੋਕੀ। ਤੁਸੀਂ ਵੇਖੋ ਕੋਈ ਇੱਥੇ ਧੀ ਭੈਣ ਨਹੀਂ ਆ ਸਕਦੀ, ਕਿਉਂਕਿ ਨਸ਼ੇੜੀਆਂ ਦਾ ਅੱਡਾ, ਜਵਾਰੀਆਂ ਦਾ ਅੱਡਾ ਬਣ ਗਿਆ। ਇਹਨਾਂ ਨੇ ਬੁਲਾਰੀਆ ਸਾਹਿਬ ਨੇ ਪਾਰਕ ਬਣਾਈ ਸੀ ਲੋਕਾਂ ਦੀ ਸੇਵਾ ਵਾਸਤੇ, ਇੱਥੇ ਲੋਕੀ ਆਉਣ, ਸੈਰ ਸਪਾਟਾ ਕਰਨ, ਹੈ ਨਾ, ਵੀ ਲੋਕਾਂ ਦੀ ਸਿਹਤ ਵਧੀਆ ਬਣੇ। ਜਿੰਮ ਬਣਾਇਆ ਸੀ ਐਡਾ ਵਧੀਆ ਇਹਨਾਂ ਨੇ, ਦੱਸੋ ਇੱਕ ਪੱਤਾ ਇੱਟ ਤੇ ਦੂਰ ਦੀ ਗੱਲ, ਪੱਤਾ ਨਹੀਂ ਚੁਕਾਇਆ ਹੋਣਾ ਕਦੀ ਉਸ ਤੋਂ ਬਾਅਦ। ਭਾਜੀ ਉਹ ਤਾਂ ਤੁਹਾਨੂੰ ਪਤਾ ਹੀ ਹੈ, ਇਹ ਗੱਲ ਸਹੀ ਆ ਕਿ ਬੁਲਾਰੀਆ ਸਾਹਿਬ ਦੀ ਸ਼ਾਨ ਦੇ ਕਰਕੇ ਹੀ ਵੀ ਇਹ ਜਿਹੜੇ ਆ ਵੀ ਇਹਨਾਂ ਦੀ ਸ਼ਾਨ ਹੋਰ ਨਾ ਵੱਧ ਸਕੇ, ਇਸ ਕਰਕੇ ਕੜੀ ਮੁੜੀ ਹਰ ਵਾਰ ਇਹ ਇਹ ਮੁੱਦਾ ਉਠਾ ਦਿੰਦੇ ਆ ਕਿ ਬੁਲਾਰੀਆ ਪਾਰਕ ਦਾ ਸਕੱਤਰੀ ਬਾਗ ਦਾ ਨਾਂ ਬੁਲਾਰੀਆ ਪਾਰਕ ਰੱਖਿਆ, ਬਾਬਾ ਦੀਪ ਸਿੰਘ ਜੀ ਦਾ ਨਾਂ ਰੱਖਣਾ। ਵੇਖੋ ਜੀ, ਬਾਬਾ ਦੀਪ ਸਿੰਘ ਜੀ ਨੂੰ ਮਹਾਰਾਜ ਨੂੰ ਸਾਰੀ ਦੁਨੀਆ ਜਾਣਦੀ ਬੜੀ ਚੰਗੀ ਤਰ੍ਹਾਂ, ਕਿਸੇ ਨੂੰ ਦੱਸਣ ਦੀ ਲੋੜ ਨਹੀਂ। ਬਾਬਾ ਦੀਪ ਸਿੰਘ ਹੋਣਾਂ ਦੀਆਂ ਬੜੀਆਂ ਦੇਣਾਂ ਵਾ ਇਹ ਪੂਰੇ ਸੰਸਾਰ 'ਤੇ। ਲੋਕੀ ਤੁਸੀਂ ਐਤਵਾਰ ਵੇਖੋ ਕਿੰਨਾ ਰਸ਼ ਹੁੰਦਾ, ਇੱਕ ਪਾਸੇ ਸੇਵਾ ਇਹ ਇੱਕ ਪਾਸੇ ਇੰਨੀ ਜਨਤਾ ਆਈ ਹੁੰਦੀ ਚੁਪਹਿਰੇ ਦੇ, ਦੂਜੇ ਪਾਸੇ ਗੰਦ ਪਿਆ ਹੁੰਦਾ।
ਸਵਰਗਵਾਸੀ ਰਮਿੰਦਰ ਸਿੰਘ ਬੁਲਾਰੀਏ ਦੇ ਨਾਂ ਤੇ ਬਣਾਇਆ ਗਿਆ ਪਾਰਕ, ਜਿਹਨੂੰ ਸਕੱਤਰੀ ਬਾਗ ਪਾਰਕ ਵੀ ਕਹਿੰਦੇ ਹਨ, ਉਸਦੇ ਹਾਲਾਤ ਖਸਤਾ ਹਨ। ਮੈਂ ਆਪਣੇ ਸਹਿਯੋਗੀ ਨੂੰ ਕਹਾਂ ਤਸਵੀਰਾਂ ਇੱਕ ਵਾਰ ਤੁਹਾਨੂੰ ਜ਼ਰੂਰ ਸਾਂਝੀਆਂ ਕਰਦੇ। ਜਿਹੜਾ ਇਹ ਬਾਗ ਹੈ, ਇਹਦਾ ਨਿਰਮਾਣ ਕੀਤਾ ਗਿਆ ਸੀ ਜਦੋਂ ਸਮੇਂ ਦੀ ਅਕਾਲੀ ਸਰਕਾਰ ਨੇ ਇਸਦਾ ਨਿਰਮਾਣ ਕਰਵਾਇਆ ਸੀ ਅਤੇ ਇਸ ਵਿੱਚ ਫੁਵਾਰੇ ਵੀ ਲਗਾਏ ਸਨ ਅਤੇ ਇਸ ਵਿੱਚ ਸੁੰਦਰ ਸੁੰਦਰ ਬੂਟੇ ਫੁੱਲ ਲਗਾਏ ਸਨ ਅਤੇ ਇਹ ਜਿਹੜਾ ਪਾਰਕ ਸੀ ਪੂਰੇ ਅੰਮ੍ਰਿਤਸਰ ਦੀ ਖਿੱਚ ਦਾ ਕੇਂਦਰ ਬਣਿਆ ਹੋਇਆ ਸੀ। ਪਰ ਹੁਣ ਜਿਹੜੀ ਹਾਲਾਤ ਹਨ ਪਾਰਕ ਦੇ, ਉਹ ਬਦ ਤੋਂ ਬਦਤਰ ਹਨ। ਇੱਥੇ ਜਗ੍ਹਾ ਜਗ੍ਹਾ 'ਤੇ ਕੂੜੇ ਦੇ ਢੇਰ ਲੱਗੇ ਹੋਏ ਹਨ ਅਤੇ ਇਹ ਨਸ਼ੇੜੀਆਂ ਦਾ ਦੂਜੇ ਪਾਸੇ ਅੱਡਾ ਵੀ ਬਣਿਆ ਹੋਇਆ ਅਤੇ ਲੋਕ ਜਿਹੜੇ ਇੱਥੇ ਸੈਰ ਕਰਨ ਨਹੀਂ ਆਉਂਦੇ, ਕਿਉਂਕਿ ਸੈਰ ਕਰਨ ਵਾਲੀ ਜਗ੍ਹਾ ਨਹੀਂ ਰਹੀ, ਇੱਥੇ ਥਾਂ ਥਾਂ 'ਤੇ ਕੂੜੇ ਦੇ ਢੇਰ ਲੱਗੇ। ਸੋ ਦੂਜੇ ਪਾਸੇ ਅੰਮ੍ਰਿਤਸਰ ਨਗਰ ਨਿਗਮ ਪ੍ਰਸ਼ਾਸਨ ਵੱਲੋਂ ਵਾਰ-ਵਾਰ ਇਹ ਆਖਿਆ ਜਾ ਰਿਹਾ ਕਿ ਅੰਮ੍ਰਿਤਸਰ ਨੂੰ ਸਮਾਰਟ ਸਿਟੀ ਬਣਾਇਆ ਜਾ ਰਿਹਾ ਹੈ, ਅੰਮ੍ਰਿਤਸਰ ਦੇ ਪਾਰਕਾਂ ਨੂੰ ਹੈਰੀਟੇਜ ਬਣਾਇਆ, ਲੁੱਕ ਦਿੱਤੀ ਜਾ ਰਹੀ। ਪਰ ਤੁਸੀਂ ਤਸਵੀਰਾਂ ਵਿੱਚ ਦੇਖਿਆ ਕਿ ਕਿਵੇਂ ਜਿਹਨੂੰ ਅਸੀਂ ਸਵਰਗਵਾਸੀ ਰਮਿੰਦਰ ਸਿੰਘ ਬੁਲਾਰੀਆ ਪਾਰਕ ਅਤੇ ਸਕੱਤਰੀ ਬਾਗ ਪਾਰਕ ਕਹਿੰਦੇ, ਬਿਲਕੁਲ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਨੇੜੇ ਹਨ। ਐਤਵਾਰ ਨੂੰ ਜਦੋਂ ਚੁਪਹਿਰਾ ਹੁੰਦਾ, ਵੱਡੀ ਗਿਣਤੀ 'ਚ ਇੱਥੇ ਵੀ ਸੰਗਤਾਂ ਆਉਂਦੀਆਂ ਹਨ ਅਤੇ ਜਦੋਂ ਆਪਣੇ ਪਰਿਵਾਰਾਂ ਸਮੇਤ ਇੱਥੇ ਸੈਰ ਕਰਦੀਆਂ ਹਨ, ਪਰ ਤੁਸੀਂ ਦੇਖਦੇ ਹੋ ਗੰਦਗੀ ਭਰਿਆ ਇੱਥੇ ਮਾਹੌਲ ਹੈ। ਸੋ ਨਗਰ ਨਿਗਮ ਪ੍ਰਸ਼ਾਸਨ ਨੂੰ ਪਹਿਲ ਦੇ ਆਧਾਰ 'ਤੇ ਇਸ ਪਾਰਕ ਦੇ ਜੋ ਵੀ ਕੰਮ ਹਨ ਉਹ ਕਰਵਾਉਣੇ ਚਾਹੀਦੇ ਹਨ, ਕਿਉਂਕਿ ਜਿਹੜੀ ਇੱਥੇ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਤੁਸੀਂ ਦੇਖਿਆ ਥਾਂ ਥਾਂ 'ਤੇ ਕੂੜੇ ਦੇ ਢੇਰ ਲੱਗੇ ਹਨ। ਜਿਹੜੇ ਇੱਥੇ ਫੁਵਾਰੇ ਲੱਗੇ ਸਨ, ਉਹ ਵੀ ਇੱਥੇ ਫੁਵਾਰੇ ਅੱਧੇ ਤਾਂ ਗਾਇਬ ਹੀ ਹੋ ਗਏ ਨੇ, ਪਰ ਜੇ ਕੁਛ ਹੈਗੇ ਨੇ ਉਹ ਚੱਲਦੇ ਵੀ ਨਹੀਂ ਹਨ। ਸੋ ਨਗਰ ਨਿਗਮ ਪ੍ਰਸ਼ਾਸਨ ਜਿਹੜਾ ਵੱਡੇ ਵੱਡੇ ਵਾਅਦੇ ਦਾਅਵੇ ਕਰ ਰਿਹਾ ਕਿ ਪਾਰਕ ਬਹੁਤ ਸੁੰਦਰ ਪਾਰਕ ਬਣਾਏ ਜਾ ਰਹੇ ਹਨ ਅੰਮ੍ਰਿਤਸਰ ਦੇ, ਅੰਮ੍ਰਿਤਸਰ ਨੂੰ ਸਮਾਰਟ ਸਿਟੀ ਬਣਾਇਆ ਜਾ ਰਿਹਾ, ਪਰ ਦੂਜੇ ਪਾਸੇ ਤੁਸੀਂ ਦੇਖਿਆ ਕਿ ਪਾਰਕ ਵਿੱਚ ਕਿਤੇ ਵੀ ਸਫਾਈ ਦਾ ਨਾਮੋ ਨਿਸ਼ਾਨ ਹੀ ਹੈ, ਥਾਂ ਥਾਂ 'ਤੇ ਗੰਦਗੀ ਦੇ ਢੇਰ ਲੱਗੇ ਹੋਏ ਨੇ। ਸੋ ਜੋ ਇੱਥੇ ਲੋਕ ਸੈਰ ਕਰਨ ਵਾਸਤੇ ਆਉਂਦੇ ਹਨ ਉਹ ਵੀ ਪਰੇਸ਼ਾਨ ਹਨ। ਕਿਤੇ ਨਾ ਕਿਤੇ ਜਦੋਂ ਉਹ ਸੈਰ ਕਰਨ ਆਉਂਦੇ ਹਨ, ਉਹ ਆਪਣੀ ਸਿਹਤ ਨੂੰ ਬਣਾਉਣ ਆਉਂਦੇ ਹਨ, ਪਰ ਲੱਗਦਾ ਹੈ ਕਿ ਉਹ ਬਿਮਾਰੀਆਂ ਆਪਣੇ ਨਾਲ ਲੈ ਕੇ ਜਾਂਦੇ ਹੋਣਗੇ। Amritsar Fastway khabarnama ਸਹਿਯੋਗੀ ਨਰੇਸ਼ ਕੁਮਾਰ ਦੇ ਨਾਲ ਰਕੇਸ਼ ਕੁਮਾਰ।